ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਜਿਨ੍ਹਾਂ ਨੂੰ ਆਪਣੀ ਵੀਡੀਓ ਵਧੀਆ ਲੱਗਦੀ ਆ, ਉਹ ਆਪਣੇ ਕਰ ਲਓ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਕਮੈਂਟ ਕਰਿਓ ਵੀਰੇ। ਕਹਿੰਦੇ ਨੇ ਜੱਟ ਆਉਣ ਸਾਰ ਬਟਨ ਦੱਬ ਲੈਂਦਾ ਵੀਰੇ, ਬਟਨ ਐ ਨਹੀਂ ਪਤਾ ਸੀਜ਼ਨ ਟਾਈਮ ਲੱਖ ਦਾ ਪੈ ਜੇ। ਆ ਬੈਠੇ ਲੱਖ ਦਾ ਪਾਉਣ ਵਾਲੇ ਵੀਰੇ। ਕਰੀ ਗੱਲ ਗੁਰਦੀਪ, ਕਿੰਨੇ ਚ ਪੈ ਗਈ ਵੀਰੇ ਇਹ?
ਪਝੱਤਰ ਹਜ਼ਾਰ ਚ ਪੈ ਗਈ ਬਾਈ।
ਵੀਰੇ ਪਝੱਤਰ ਹਜ਼ਾਰ ਚ ਪੈ ਗਈ। ਨਵੀਂ ਮੋਟਰ ਐਟ ਏ ਟਾਈਮ ਪੈਣ ਲੱਗ ਪਾਉਣੀ ਪੈ ਗਈ। ਦੇਖੋ ਟਟੀਰੀ ਆਂਡਾ ਧਰਨ ਲੱਗ ਗਈ। ਇਹ ਆ ਕੰਮ ਕਿਸਾਨੀ ਦੇ। ਲੋਕ ਕਹਿੰਦੇ ਨੇ ਜੱਟ ਨੇ ਤਾਂ ਜਾਣ ਸਾਰ ਸੁੱਚ ਦੱਬ ਲੈਣੀ ਆ, ਆਟੋਮੈਟਿਕ ਐਵੇਂ ਨਹੀਂ ਚੱਲਦੇ। ਜਦੋਂ ਲੱਗਦੇ ਆ ਨਾ ਉਦੋਂ ਪਤਾ ਲੱਗਦਾ। ਹਜੇ ਜੀਰੀ ਵੱਢਣੀ ਆ ਵੀਰੇ। ਜੋ ਵੀਰੇ ਤੁਹਾਨੂੰ ਲਾਟਰੀ ਦਿਖਾਈਏ, ਲਾਟਰੀ ਆਪਣੀ ਪੈ ਚੁੱਕੀ, ਪੈਣ ਦੇ ਬਾਵਜੂਦ, ਨਿਕਲਣ ਦੇ ਬਾਵਜੂਦ ਆ ਵੀ ਚੁੱਕੀ। ਬਾਣੀਆਂ ਆਰਡਰ ਦੀ ਭੇਜ ਦਿੰਦਾ ਵੀ ਤੁਹਾਡਾ ਗਿਫਟ ਆ ਚੁੱਕਿਆ। ਕੋਈ ਖਾਸ ਟਾਈਮ ਨਹੀਂ ਲੱਗਦਾ ਵੀ ਆਉਣ ਨੂੰ। ਦੇਖੋ ਏ ਲਓ ਜੀ, ਆ ਚੁੱਕੀ। ਸਤਿ ਸ੍ਰੀ ਅਕਾਲ ਜੀ।
ਪੰਗੇ ਲੈਂਦਾ ਇਹਨੂੰ।
ਦੂਰ ਦੇ ਹੋ ਕੇ ਖਿੱਚ ਦੇ ਕਹੇ ਲਾਤਾ, ਕਹੇ ਲਾਤਾ ਜ਼ੋਰ,
ਚੱਕਲਾ
ਚੱਕ ਲਾ, ਖਿੱਚ ਲਾ ਬੈਰੀਆ।
ਰੱਖ ਲਿਆ ਕਰੋ ਭਾਈ ਉਹਨੂੰ।
ਉਦੋਂ ਤਾਂ ਪਹੀ ਨਹੀਂ ਰੱਖਦੇ, ਹੁਣ ਚਲੋ।
ਤੇ ਪਾਏਗਾ
ਤੇਰਾ ਨਾ ਵਿੱਚ ਲਈ ਥਾਟ ਨਾਲ ਦੇ।
ਕਿਉਂ
ਆਹੋ,
ਫੇਰ ਹੀ ਰਿਸ਼ਤਾ ਹੋਊ ਵੀ ਮੁੰਡਾ ਗੁਰਦੀਪ ਨਾਲ ਤੁਰਿਆ ਫਿਰਦਾ ਰਹਿੰਦਾ ਕਿ ਨਹੀਂ ਵੀ ਗੁਰਦੀਪ ਵੀਰੇ? ਦੇ ਕੰਮ ਦਾ ਜ਼ੋਰ ਆ।
ਮੁੰਡਾ ਮੈਂ ਮੈਂ ਬਿਜਲਾ ਮਹਿਕਮਾ ਮਹਿਕਮਾ ਬਿਜਲੀ ਵਾਲਾ ਹੈ।
ਹੂੰ ਆਪਾਂ ਨੇ ਟਟੀਰੀ ਆਂਡੇ ਧਰਨ ਲੱਗੀ ਪਈ ਆ ਵੀਰੇ।
ਇਹ ਦੇਖਣੀ।
ਮੋਟਰ ਖੋਲਦੀ ਹੋਈ ਕੂਪਨ ਸੇਮ ਹੀ ਲਿਖਿਆ ਹੈ ਸਾਰਾ ਕੁਝ।
ਇੱਧਰ ਦੀ ਆ।
ਕਰਤੀ ਵੀਰੇ ਤਿਆਰ, ਚੱਲੀ ਬੋਰ ਦੇ ਵਿੱਚ।
ਹੈਂਡਲ ਕੱਢੀ, ਹੈਂਡਲ ਕੱਢੀ।
ਵਾਹਿਗੁਰੂ ਸਤਨਾਮ ਵਾਹਿਗੁਰੂ ਵਾਹਿਗੁਰੂ। ਆ ਵੀਰੇ ਮਿਸਤਰੀ ਨੇ ਦੇਖ ਲੋ ਤੰਗ ਕਰਿਆ ਪਿਆਗਾ। ਸਾਢੇ ਬਾਰਾਂ ਇੱਕ ਵੱਜਿਆਗਾ। ਕਦੇ ਤਾਂ ਕਹਿੰਦਾ ਗੇੜੀ ਤੇ ਚੱਕ ਲਾ, ਮੈਂ ਕਿਹਾ ਟਰੈਕਟਰ ਸਟਾਰਟ ਕਰ ਲਾ। ਕਹਿੰਦਾ ਨਾ ਨਾ, ਤੂੰ ਕਾਹਦੇ ਵਾਸਤੇ ਲੈ ਦੱਸ। ਕਹਿੰਦਾ ਮੈਨੂੰ ਇੰਜਣ ਹੀ ਬਣਾਇਆ ਪਿਆ ਬਈ ਉਦੋਂ ਦਾ।
ਕਹਿੰਦਾ ਕਹਿੰਦਾ ਮਾੜੀ ਜਿਹੀ ਗੇੜੀ ਚੱਕ ਲਾ, ਧਰ ਲਾ, ਬਹੁਤ ਤੰਗ ਕਰਦੇ ਆ ਬਈ, ਗਰਮੀ ਆ। ਕਹਿੰਦੇ ਅਸੀਂ ਧੁੱਪੇ ਬੈਠੇ, ਕਹਿੰਦਾ ਤੂੰ ਆਰਾਮਦਾਰੀ ਨਾਲ। ਇਹ ਹਲਵਾਈ ਵਾਲਾ ਕੰਮ ਆ, ਕਦੇ ਤਾਂ ਲੈਚੀਆਂ ਮੁੱਕ ਗਈਆਂ, ਕਦੇ ਦਾਖਾਂ, ਕਦੇ ਤਾਂ ਕਹਿੰਦੇ ਨੇ ਡਿਸਕੋ ਲੈ ਆ, ਕਦੇ ਕਹਿੰਦੇ ਨੇ ਪੈਂਚਰ ਲੈ ਆ, ਹੁਣ ਚੇਪੀ ਵੀ ਲੈ ਆਈ, ਇੱਕ ਟਿਕਣ ਵੀ ਨਹੀਂ ਦਿੰਦੇ ਹੈਗੇ ਬਾਈ। ਬਹੁਤ ਤੰਗ ਕਰਿਆ ਪਿਆ ਇਹਨਾਂ ਨੇ ਮੈਨੂੰ। ਦੇਖੋ ਇਹਨਾਂ ਨੂੰ ਸਮਝਾਓ ਬਾਈ, ਹਲਵਾਈਆਂ ਨੂੰ ਭੈੜੇ ਨੇ ਵੀਰੇ। ਜਿਵੇਂ ਹਲਵਾਈ ਅਗਲਾ ਕਾਲ ਨਾ ਮਿਰਚਾਂ ਵੀ ਲੈ ਆਈ ਪਾਈ ਆ ਵੀ ਪਾਈ ਆ ਨਾ ਸਰਜੂ ਹੁਣ, ਕਦੇ ਕਹਿ ਦੂੰ ਇਮਲੀ ਲੈ ਆ, ਉਹੋ ਜਿਹਾ ਕੰਮ ਮਿਸਤਰੀਆਂ ਦਾ ਬਾਈ। ਕਦੇ ਤਾਂ ਹੁਣ ਮੈਨੂੰ ਪਤਾ ਕੀ ਕਹਿੰਦਾ, ਇੱਕ ਚਾਬੀ ਵੀ ਲੈ ਆਈ, ਕਹਿੰਦਾ ਇਹਨੂੰ ਉਹ ਰੰਦਾ ਲਾਉਣ ਵਾਲਾ ਦੂਜਾ ਗ੍ਰਾਈਂਡਰ। ਮੋਟਰ ਪਾਤੀ ਵੀਰੇ, ਆਪਾਂ ਹੁਣ ਚੱਲੇ ਘਰ ਨੂੰ। ਦੁਪਹਿਰ ਦੇ ਵੱਜ ਚੁੱਕੇ ਚਾਰ। ਜ਼ਿਮੀਂਦਾਰਾਂ ਦੇ ਕੰਮ ਇਹ ਨੇ ਬਾਈ, ਕੋਈ ਟਾਈਮ ਨਹੀਂ, ਪਰ ਹੈਗਾ ਸਾਰਾ ਆਹ ਮਹੀਨੇ ਕਦੇ ਚੱਕਰ ਆ, ਐਦੂ ਬਾਅਦ ਫਿਰ ਪੂਰੀ ਐਸ ਤੇ ਆ।